ਮੇਰਾ ਨਾਮ ਭਾਜੀ ਸ਼ੁਭਮ ਕੁਮਾਰ ਹੈ ਜੀ।
ਸ਼ੁਭਮ ਜੀ, ਕੀ ਗੱਲਬਾਤ ਹੋਈ ਆ?
ਭਾਜੀ, ਆਪਾਂ ਅੱਜ ਸਰਪੰਚੀ ਦੇ ਕੰਟੈਸਟ ਸੀਗੇ ਤੇ ਫਾਰਮ ਭਰਨ ਆਏ ਸੀ ਆਪਾਂ। ਇੱਥੇ ਗੱਡੀ ਥੋੜੀ ਭੀੜ ਸੀ, ਆਪਾਂ ਗੱਡੀ ਸਾਈਡ ਤੇ ਸੀ ਤੇ ਗੱਡੀ ਥੋੜੀ ਟੱਚ ਹੋਈ। ਅਸੀਂ ਨੂੰ ਫਿਰ ਵੀ ਕਿਹਾ ਰੋਕ ਲੈ, ਰੋਕ ਲੈ, ਪਰ ਉਹਨੇ ਕੋਈ ਰੋਕੀ ਨਹੀਂ ਗੱਡੀ, ਉਹ ਘੜੀਸਦਾ ਹੀ ਲੈ ਗਿਆ ਸਾਡੀ ਗੱਡੀ ਨੂੰ ਰੋਂਗ।
ਕੀ ਲੱਗਦਾ ਡਰਾਈਵਰ ਨੇ ਸ਼ਰਾਬ ਪੀਤੀ ਆ?
ਪੂਰੀ ਫੁੱਲ ਭਾਜੀ, ਤੁਸੀਂ ਚੈੱਕ ਕਰੋ ਮੌਕੇ ਤੇ। ਤੇ ਤੁਸੀਂ ਸਾਡਾ ਵੀ ਮੈਡੀਕਲ ਕਰਵਾਓ ਤੇ ਉਹਨਾਂ ਦਾ ਵੀ ਕਰਵਾਓ।
ਸ਼ਰਾਬ ਪੀ ਕੇ ਲੱਗਦੀ ਹੈ। ਕਿੰਨਾ ਨੁਕਸਾਨ ਹੋਇਆ ਤੁਹਾਡਾ ਹਜੇ?
ਨੁਕਸਾਨ ਭਾਜੀ ਦੇਖ ਲਓ ਗੱਡੀ ਦਾ ਸਾਡੇ ਸਾਹਮਣੇ ਆ ਕੇ।
ਇਹ ਰੋਂਗ ਸਾਈਡ ਵੀ ਲੈ ਕੇ ਆਇਆ ਗੱਡੀ ਇੱਧਰ ਚੌਂਕ ਘੁਮਾਉਣ ਦੀ
ਆ ਇੱਥੇ ਤੋਂ ਮੈਂ ਦੁਕਾਨ ਦੇ ਵਿੱਚ ਬਾੜ ਕੇ ਗੱਡੀ, ਤਾਂ ਵੀ ਮੇਰਾ ਜਾਨ ਬੜੀ ਮੁਸ਼ਕਲ ਨਾਲ ਬਚੀ ਹੈ ਜੀ।
ਹਾਂਜੀ ਬਾਈ ਜੀ, ਕਿਆ ਨਾਮ ਹੈ ਆਪਣਾ?
ਬਲਜੀਤ ਸਿੰਘ।
ਕਿੱਧਰੋਂ ਆਉਂਦੇ ਸੀਗੇ, ਕਿੱਧਰ ਨੂੰ ਜਾਣਾ ਸੀਗਾ?
ਮੋਹਾਲੀ ਜਾਣਾ ਸੀ।
ਕਿਹੜੀ ਬੱਸ ਤੁਸੀਂ ਚਲਾਉਂਦੇ ਆ ਇਸ ਵੇਲੇ? ਕਿਹੜੀ ਬੱਸ ਚਲਾਉਂਦੇ ਆ?
6512।
ਨਹੀਂ, ਕਿਹੜੀ ਕੰਪਨੀ ਦੀ ਆ?
ਨਹੀਂ ਨਹੀਂ, ਕਿਹੜੀ ਕੰਪਨੀ ਦੀ ਬੱਸ ਚਲਾ ਰਿਹਾ?
ਰਾਤ ਨਹੀਂ।
ਤੇ ਤੁਸੀਂ balachaur ਵਿੱਚ ਚੌਂਕ ਵਿੱਚ ਪਹੁੰਚੇ ਆ, ਦਾਰੂ ਪੀਤੀ
ਤੇ ਜਿਹੜੀ ਦਾਰੂ ਪੀਤੀ ਵੀ ਹੈ ਨਹੀਂ?
ਉਹ ਦਾਰੂ ਥੋੜ੍ਹੀ ਪੀਤੀ ਉਸਤਾਦ।
ਆ?
ਕੀ ਪੀਤਾ ਹੈ? ਖੜਦਾ ਹੁੰਦਾ ਨਹੀਂ ਹੈ।
ਸਾਨੂੰ ਤਾਂ ਹਜੇ ਤਾਂ ਤੁਹਾਡੇ ਸਮੈਲ ਆ ਰਹੀ ਆ ਦਾਰੂ ਦੀ।
ਇਹਨੂੰ ਮੁਲਾਜ਼ਾ ਕਰਾ ਦਿੰਦੇ ਹਾਂ,
ਮੁਲਾਜ਼ਾ ਕਰਾ ਲਓ ਯਾਰ।
ਮੁਲਾਜ਼ਾ ਕਰਾਉਣਾ?
ਕਰਾ ਦਿੰਦੇ ਹਾਂ।
ਦੇਖ ਲਾ ਵੀ ਚੰਗੀ ਗੱਲ ਨਹੀਂ ਹੈਗੀ ਆ, ਜਾਂ ਤਾਂ ਆਪੇ ਦੱਸ ਦੇ। ਦਾਰੂ ਪੀ ਕੇ ਤੂੰ ਕਿੱਥੋਂ ਚੱਲਿਆ, ਕਿੱਥੋਂ ਕਿੱਥੇ ਜਾਣਾ ਸੀ?
ਆਪੇ ਦੱਸ ਦਿਓ।
ਉਹ ਮੈਂ ਤਲਵਾੜੇ ਤੋਂ ਸਵੇਰੇ ਆਇਆ ਬਾਈ, ਉਹ ਮੇਰੇ ਨੇ
ਤੇ ਤੁਸੀਂ ਗੱਡੀ ਵਾਲੇ ਨੂੰ ਪਹਿਲਾਂ ਟੱਚ ਕੀਤਾ, ਉਹਦੇ ਬਾਅਦ ਤੁਸੀਂ ਰੋਂਗ ਸਾਈਡ ਤੋਂ ਚੌਂਕ ਵਿੱਚੋਂ ਘੁਮਾ ਕੇ ਲੈ ਕੇ ਆਂਦੀ ਬੱਸ। ਤੁਹਾਨੂੰ ਇਹ ਨਹੀਂ ਪਤਾ ਅੱਗੇ ਸਵਾਰੀਆਂ ਆ ਰਹੀਆਂ, ਕੋਈ ਸੱਟ ਚੋਟ ਲੱਗ ਸਕਦੀ ਕਿਸੇ ਦੀ?
ਸੌਰੀ ਬਾਈ ਯਾਰ, ਉਹ ਯਾਰ ਉਹ ਹੈਂ ਉਹ ਨਹੀਂ ਨਹੀਂ।
ਨਹੀਂ, ਦਾਰੂ ਪੀਤੀ ਹੈ ਨਾ? ਪੀਤੀ ਆ? ਨਹੀਂ ਪੀਤੀ ਆ?
ਤੇ ਉਹਦੇ ਵਿੱਚ ਤੁਸੀਂ ਬੱਸ ਵਿੱਚ ਸਵਾਰ ਜਿਹੜੀਆਂ ਸੀਗੀਆਂ ਸਵਾਰੀਆਂ, ਉਹਨਾਂ ਨੂੰ ਨੁਕਸਾਨ ਤੋਂ ਵੀ ਬਚਾਉਣ ਦੀ ਕੋਸ਼ਿਸ਼ ਕੀਤੀ, ਜੇਕਰ ਉਹਨਾਂ ਨੂੰ ਕੁਛ ਹੋ ਜਾਂਦਾ।
ਚਲੋ ਕੋਈ ਨੀ, ਮੁਲਾਜ਼ਾ ਕਰਾ ਦਿੰਦੇ ਆਪਾਂ।
ਉਸਤਾਦ ਜੀ ਉੱਥੋਂ ਲੈ ਕੇ ਆਇਆ ਗੱਡੀ, ਦੱਸ।
ਆਹੋ,
ਉੱਥੋਂ ਗੱਡੀ ਤਲਵਾੜੇ ਲੈ ਕੇ ਆਇਆ ਮੈਂ। ਮੈਂ ਦਾਰੂ ਪੀਤੀ ਹੁੰਦੀ ਫੇਰ ਇੱਦਾਂ ਲੈ ਆਉਣਾ?
ਨਹੀਂ ਪੀਤੀ ਨਹੀਂ ਹੈਗੀ ਆ ਯਾਰ, ਕਿਆ ਕਰ
ਹੂੰ ਹੂੰ ਬਾਕੀ ਹੱਥ ਜੋੜ ਕੇ ਬੇਨਤੀ ਹੈ ਬਾਈ।
ਹੂੰ, ਕੀ ਬੇਨਤੀ ਹੈ ਜੀ?
ਚਲ ਕੋਈ ਨੀ।
ਦੱਸੋ, ਬੇਨਤੀ ਵੀ ਦੱਸ ਦਿਓ ਕਿਆ ਆ।
ਹਾਂ ਬਾਈ, ਸ਼ਰਾਬ ਨਹੀਂ ਪੀਤੀ ਹੈਗੀ।
ਸ਼ਰਾਬ ਨਹੀਂ ਪੀਤੀ ਆ?
ਹੋਰ ਕੀ ਕੀ ਖਾਧਾ?
ਹਾਂਜੀ।
ਕਿਆ ਖਾਧਾ ਪੀਤਾ? ਆ ਸਾਹਿਬ ਵੀ ਕਹਿ ਰਹੇ ਆ, ਸਾਹਿਬ ਤੂੰ ਲੈ ਕੇ ਆਏ, ਕੱਲ੍ਹ ਹੀ ਲੈ ਕੇ ਆਏ ਤੈਨੂੰ ਅੰਦਰ ਥਾਣੇ ਦੇ ਵਿੱਚ, ਕੱਲ੍ਹ ਹੀ ਲੈ ਕੇ ਆਏ ਤੈਨੂੰ ਮੁਲਾਜ਼ਾ ਕਰਾਉਣ ਲਈ।
ਮੈਂ ਖਾਂਦਾ ਖਾਂਦਾ ਪੀਂਦਾ। ਉਹ ਕੋਈ ਨਹੀਂ, ਮੁਲਾਜ਼ਾ ਕਰਾ, ਮੁਲਾਜ਼ਾ ਕਰਾਉਣ ਦੇ ਕੋਈ। ਹਾਂਜੀ ਹਾਂਜੀ ਹਾਂਜੀ
ਮੁਲਾਜ਼ਾ ਆਮ ਬੰਦੇ ਨੂੰ ਤਾਂ ਨਹੀਂ ਫੜ ਕੇ ਲੈ ਕੇ ਆਉਂਦੇ ਇਹ। ਹੁਣ ਸਾਡੀ ਸਿੱਧੀ ਇਹ ਗੱਲਾਂ ਦਾ ਜਵਾਬ ਦੇਈ ਹੁਣ ਕਿ ਮੁਲਾਜ਼ਾ ਹਰੇਕ ਬੰਦੇ ਨੂੰ ਫੜ ਕੇ ਤਾਂ ਨਹੀਂ ਅੰਦਰ ਲੈ ਕੇ ਆਉਂਦੇ ਕਿ ਲਈ ਤੇਰਾ ਮੁਲਾਜ਼ਾ ਕਰਾਉਣਾ ਆ।
ਹਾਂਜੀ।
ਇਹਦਾ ਮਤਲਬ ਤੂੰ ਦਾਰੂ ਪੀਤੀ ਆ ਜਾਂ ਨਸ਼ਾ ਕੀਤਾ ਆ?
ਹਾਂ। ਉਹ ਨਹੀਂ, ਮੈਂ ਨਸ਼ਾ ਕੋਈ ਨਹੀਂ ਕਰਦਾ ਜੀ।
ਹਾਂ, ਕੀ ਕਰਦਾ ਆ?
ਕੋਈ ਨਸ਼ਾ ਨਹੀਂ ਕਰਦਾ ਮੈਂ।
ਪੱਕੀ ਗੱਲ ਆ?
ਪੱਕੀ ਗੱਲ ਹੈ ਜੀ, ਜੋ ਮਰਜ਼ੀ ਮੁਲਾਜ਼ਾ ਕਰਾਓ।
ਚੱਲ ਫਿਰ
ਚਲ ਠੀਕ ਹੈ।
ਅੱਜ ਫਿਰ ਮੁਲਾਜ਼ਾ ਆਪਾਂ ਦੇਖੀਏ, ਮੁਲਾਜ਼ਾ ਤੇਰਾ ਕਿੱਦਾਂ ਦਾ।
ਨਾ ਕੋਈ ਡੋਡੇ, ਨਾ ਕੋਈ ਅਫੀਮ, ਨਾ ਕੁਛ ਨਹੀਂ ਕਰਦਾ ਮੈਂ।
ਬਸ ਕੋਈ ਗੱਲ ਨਹੀਂ, ਠੀਕ ਆ, ਵਧੀਆ ਗੱਲ ਆ, ਨਸ਼ਾ ਨਹੀਂ ਕਰਕੇ ਚਲਾਉਣਾ ਚਾਹੀਦਾ।
ਹਾਂਜੀ ਹਾਂਜੀ।
ਹਾਂਜੀ ਸਰ ਜੀ, ਤੁਸੀਂ ਇੱਕ ਬੰਦਾ ਜਿਹੜਾ ਫੜਿਆ ਆ, ਰਾਜਧਾਨੀ ਡਰਾਈਵਰ ਜਿਹੜਾ ਹੈਗਾ, ਕੀ ਗੱਲਬਾਤ ਹੋਈ ਆ?
ਹਾਂਜੀ, ਇਹ ਰੌਂਗ ਸਾਈਡ ਤੋਂ ਮੁੜੇ ਤੇ ਗੱਡੀ ਨਾਲ ਇਹਨੇ ਟੱਚ ਕਰਤਾ। ਇੱਕ car ਸੀਗੀ ਆਪਣੀ ਸਵਿਫਟ car, ਉਹਨਾਂ ਟੱਚ ਕਰ ਗਿਆ ਜੀ। ਇਹ ਟੱਚ ਕਰਕੇ ਉਹਦੇ ਨਾਲ ਉਹ ਨਾਲ ਲੱਗੀ ਉਹਦੇ ਗੱਡੀ ਤੇ ਇਹਨੂੰ ਉੱਥੋਂ ਅੱਗੇ ਜਾ ਕੇ ਲਾਹ ਕੇ ਲਿਆਂਦਾ, ਥੱਲੇ ਲਾਹ ਕੇ ਲਿਆਂਦਾ ਇਹ ਬਾਕੀ ਇਹਦਾ ਮੁਲਾਜ਼ਾ ਕਰਕੇ ਦੱਸਣਗੇ ਕਿ ਦਾਰੂ ਪੀਤੀ ਹੈ ਨਹੀਂ ਪੀਤੀ ਹੋਈ।
ਤੁਹਾਨੂੰ ਕੀ ਸਮੈਲ ਆ ਰਹੀ ਹੈ ਇਹਦੇ ਕੋਲ, ਜੋ ਦੇਖਦੇ ਹਾਂ ਆਪਾਂ ਆਮ, ਤੁਸੀਂ ਚੈੱਕ ਕਰਦੇ ਆ?
ਸਮੈਲ ਤਾਂ ਮਾੜੀ ਮੋਟੀ ਆਉਂਦੀ, ਉਹਦਾ ਲੈਚੀ ਲੁਚੀਆਂ ਖਾ ਲਈਆਂ ਤਾਂ ਹਜੇ ਪੂਰਾ ਨਹੀਂ ਕਲੀਅਰ ਨਹੀਂ ਹੋ ਰਿਹਾ।
ਅੱਛਾ ਜੀ।
ਬਾਕੀ ਇਹਦਾ ਮੁਲਾਜ਼ਾ ਕਰਕੇ ਫਿਰ ਦੱਸਿਆ ਜਾਊਗਾ।
ਤੇ ਗੱਡੀ ਕਿਹੜੀ ਸੀਗੀ ਜੀ ਇਹ?
ਗੱਡੀ ਇਹਨਾਂ ਦੀ ਬੱਸ ਹੈ ਇਹਨਾਂ ਕੋਲ।
ਕਿਹੜੀ ਹੈ ਜੀ?
rajdhani bus ਹੈ ਜੀ ਇਹਨਾਂ ਦੀ।
ਰਾਜਧਾਨੀ।
ਹਾਂਜੀ।
ਕੀ ਕਾਰਵਾਈ ਕੀਤੀ ਜਾਊਗੀ ਅਗਰ ਮੁਲਾਜ਼ਮ
ਇਹਨਾਂ ਮੁਲਾਜ਼ਾ ਕਰਾ ਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੋ ਬਣਦੀ ਹੈ।
ਤੋਂ ਨਹੀਂ, ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜੀ ਪ੍ਰਾਈਵੇਟ ਬੱਸਾਂ ਜਿਹੜੀਆਂ ਵੀ ਹੈਗੀਆਂ ਪੂਰੇ ਪੰਜਾਬ ਦੀਆਂ, ਕੱਲੀ ਇਹ ਹੁਸ਼ਿਆਰਪੁਰ ਰਾਜਧਾਨੀ ਦੀ ਗੱਲ ਨਹੀਂ ਕਰਦੇ, ਐਕਸਪ੍ਰੈਸ ਦੀ ਗੱਲ ਨਹੀਂ ਕਰਦੇ, ਪੂਰੇ ਪੰਜਾਬ ਦੀਆਂ ਬੱਸਾਂ ਜਿਹੜੀਆਂ ਹੈਗੀਆਂ ਸਿਰਫ ਮੋਹਾਲੀ ਤੱਕ ਉਹਨਾਂ ਦਾ ਸਟਾਪ ਹੈ। ਇਹ ਬੋਰਡ ਕੀ ਕਰਦੇ ਆ ਲੋਕਾਂ ਨੂੰ ਮੂਰਖ ਬਣਾਉਣ ਲਈ? ਚੰਡੀਗੜ੍ਹ ਦਾ ਬੋਰਡ ਇਹਨਾਂ ਨੇ ਲਾਇਆ ਆ। ਹੁਣ ਵੀ ਅਸੀਂ ਕਵਰੇਜ ਕੀਤੀ ਆ ਔਰ ਇਹਨਾਂ ਦੇ ਸ਼ਰਾਬੀ ਇੱਕ ਡਰਾਈਵਰ ਨੇ ਬੰਦੇ ਮਾਰਨ ਲੱਗਾ ਸੀ, ਇੱਕ ਗੱਡੀ ਵਿੱਚ ਮਾਰਿਆ ਉਹਨੇ, ਇੱਕ ਲੇਡੀ ਨੂੰ ਜਿਹੜਾ ਹੈਗਾ ਉਹ ਥੱਲੇ ਲੈ ਰਿਹਾ ਸੀ। ਯਾਨੀ ਕਿ ਬੜੀ ਬੜੀ ਮੁਸ਼ਕਲ ਨਾਲ balachaur ਦੇ ਅੱਡੇ ਦੇ ਵਿੱਚ ਇਹ ਅੱਜ ਸਵੇਰੇ ਸਵੇਰੇ ਐਕਸੀਡੈਂਟ ਕੀਤਾ। ਦਾਰੂ ਪੀਤੀ ਆ ਉਹਨੇ, ਰੱਜ ਕੇ ਦਾਰੂ ਪੀਤੀ ਵੀ ਆ। ਕੰਡਕਟਰ ਸਹੀ ਆ ਇਹ ਕੰਡਕਟਰ ਮੋਹਾਲੀ ਤੱਕ ਬੱਸ ਆ, ਇਹਨਾਂ ਦਾ ਜਿਹੜਾ ਪਰਮਿਟ ਹੈਗਾ ਉਹ ਮੋਹਾਲੀ ਤੱਕ ਆ, ਚਾਹੇ ਏਸੀ ਬੱਸ ਆ ਚਾਹੇ ਦੂਜੀ ਬੱਸ ਆ, ਸਿਰਫ ਮੋਹਾਲੀ ਤੱਕ ਬੱਸ।
ਪਰ ਕਿਤੇ ਨਾ ਕਿਤੇ ਬੱਸ ਇਹ ਮੋਹਾਲੀ ਤੱਕ ਜਾਂਦੀ ਆ। ਫਿਰ ਸਵਾਰੀਆਂ ਨੂੰ ਖੱਜਲ ਖੁਆਰੀ ਧੋਖਾ।
ਸਵਾਰੀਆਂ ਨੂੰ ਹਰ ਰੋਜ਼ ਹਰ ਰੋਜ਼ ਮੂਰਖ ਬਣਾਉਂਦੇ ਆ ਔਰ ਬਿਨ ਨਾਗੇ ਇਹਨਾਂ ਦੀ ਬੱਸਾਂ ਅਸੀਂ ਘੇਰਦੇ ਵੀ ਆ, ਪਰੰਤੂ ਇਹ ਨਹੀਂ ਸੁਧਰਨੇ ਦਾ ਨਾਮ ਲੈ ਰਹੇ ਆ। rajdhani bus ਕਿਹਦੀ ਆ ਮਾਲਕ ਦੀ, ਇਹ ਮਾਲਕ ਨੂੰ ਪਤਾ ਹੋਣਾ ਚਾਹੀਦਾ ਕਿ ਚੰਡੀਗੜ੍ਹ ਦਾ ਬੋਰਡ, ਆਹ ਬੋਰਡ ਮੈਂ ਤੁਹਾਨੂੰ ਦਿਖਾ ਰਿਹਾ, ਇਹ ਕਹਿੰਦੇ ਕਿ ਬੋਰਡ ਨਹੀਂ ਹੈਗਾ, ਆਹ ਮੋਹਾਲੀ ਦਾ ਬੋਰਡ ਵੀ ਹੈਗਾ। ਤੁਹਾਨੂੰ ਦੂਜਾ ਦਿਖਾ ਦਿੰਦੇ Talwara.
ਮਤਲਬ ਕੋਈ ਦੇਖਦਾ ਹੈ ਤਾਂ ਮੋਹਾਲੀ ਦਾ ਬੋਰਡ ਲਾਉਂਦੇ ਆ ਤੇ
ਹਾਂ, ਜਿਸ ਲਈ ਕੋਈ ਫੜਦਾ ਇਹਨਾਂ ਨੂੰ ਤਾਂ ਇਹ ਮੋਹਾਲੀ ਦਾ ਬੋਰਡ ਲਾ ਦਿੰਦੇ ਆ, ਤੇ ਨਹੀਂ ਤਾਂ ਇਹ ਚੰਡੀਗੜ੍ਹ ਦਾ ਬੋਰਡ ਲਾ ਕੇ ਲੋਕਾਂ ਨੂੰ ਮੂਰਖ ਬਣਾ ਕੇ ਤੇ ਆਪਣਾ ਡੰਗ ਟਪਾ ਰਹੇ।